ਜਿੱਥੇ ਜਾਣ ਪੰਜਾਬੀ ਉੱਥੇ ਨਵਾਂ ਪੰਜਾਬ ਦਿਖਾਉਂਦੇ ਨੇ। ਆਓ ਪੰਜਾਬੀਓ, ਤੁਹਾਨੂੰ ਦਿਖਾਉਣੇ ਆ ਨਵਾਂ ਪੰਜਾਬ ਜਿਹੜਾ ਤੁਸੀਂ ਅਜੇ ਨਹੀਂ ਦੇਖਿਆ ਕੈਨੇਡਾ 'ਚ। ਉਹ ਵੀ ਸੱਜਣਾ, ਆਪਾਂ ਹੁਣ ਤੁਹਾਨੂੰ ਦਿਖਾਉਣੀ ਹੈ ਸਿਰਫ ਖੂਬਸੂਰਤੀ ਇੱਥੋਂ ਦੀ ਤੇ ਨਵੇਂ ਪੰਜਾਬ ਦੀ ਆਪਾਂ ਗੱਲਬਾਤ ਸ਼ੁਰੂਆਤ ਵਿੱਚ ਕੀਤੀ ਹੈ ਤੇ ਨਵਾਂ ਪੰਜਾਬ ਕਿਵੇਂ ਵਸਾਇਆ ਪੰਜਾਬੀਆਂ ਨੇ, ਇਹਨਾਂ ਲੋਕਾਂ ਨੇ, ਪਰਮਾਤਮਾ ਨੇ ਕਿੰਨੀਆਂ ਬਖਸ਼ਿਸ਼ਾਂ, ਕਿੰਨੀਆਂ ਰਹਿਮਤਾਂ ਕੀਤੀਆਂ, ਕੋਈ ਕਮੀ ਛੱਡੀ ਨਹੀਂ। ਜਿਸ ਤਰੀਕੇ ਦੇ ਨਾਲ ਆਪਾਂ ਇਹਨਾਂ ਘਰਾਂ ਨੂੰ ਦੇਖਣਾ ਹੈ। ਆਪਾਂ ਹੁਣ ਸ਼ੁਰੂਆਤ ਕਰਨ ਜਾ ਰਹੇ ਹਾਂ, ਤੁਹਾਨੂੰ ਹੁਣ ਲੈ ਕੇ ਆਏ ਹਾਂ ਜਿੱਥੇ ਇਹ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਲੋਕ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਹਮੇਸ਼ਾ ਪੰਜਾਬ ਦੇ ਨਾਲ ਸਾਹ ਦੇ ਨਾਲ ਸਾਹ ਲਾ ਕੇ ਜੀਂਦੇ ਆ, ਭਾਵੇਂ ਉਹ ਕਿੰਨੀਆਂ ਵੀ ਦੂਰੀਆਂ ਤੇ ਕਿਉਂ ਨਾ ਬੈਠੇ ਹੋਣ। ਇਹ ਘਰ ਜਿਹੜੇ ਅੱਜ ਆਪਾਂ ਦੇਖਣ ਜਾ ਰਹੇ ਹਾਂ, ਇਹ ਘਰਾਂ ਨੂੰ ਤੁਸੀਂ ਦੇਖ ਦੇਖ ਕੇ ਹੈਰਾਨ ਹੋ ਜਾਓਗੇ ਵੀ ਐਡੇ ਐਡੇ ਵੱਡੇ ਘਰ। ਮਨ ਦੇ ਵਿੱਚ ਤੁਹਾਡੇ ਜ਼ਰੂਰ ਹੋਏਗਾ ਵੀ ਇਹਨਾਂ ਘਰਾਂ ਦੇ ਵਿੱਚ ਬਹੁਤੇ ਪਰਿਵਾਰ ਤਾਂ ਨਹੀਂ ਰਹਿੰਦੇ ਹੋਣਗੇ, ਸਿਰਫ ਤੇ ਸਿਰਫ ਦੋ ਤਿੰਨ ਜੀ ਰਹਿੰਦੇ ਹੋਣਗੇ, ਪਰ ਘਰ ਐਡੇ ਵੱਡੇ ਕਿਉਂ, ਘਰ ਐਡੇ ਵੱਡੇ ਕਿਉਂ? ਸਵਾਲ ਜਿਹਾ ਇਹ ਖੜਾ ਹੋ ਜਾਣਾ। ਬਸ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣ ਵਾਲੇ ਇਹ ਲੋਕ ਨੇ ਜਿਨ੍ਹਾਂ ਨੇ ਬਹੁਤਾ ਕੁਝ ਜੋੜਿਆ ਨਹੀਂ, ਜੇ ਆਇਆ ਧਨ ਤੇ ਇਹ ਧਨ ਨੂੰ ਉਹਨਾਂ ਨੇ ਲਾਇਆ ਵੀ ਹੈ। ਇਹ ਨਹੀਂ ਆਪਾਂ ਕਹਿ ਸਕਦੇ ਵੀ ਕਿਸੇ ਤੇ ਨਹੀਂ ਲਾਇਆ, ਪੰਜਾਬ ਵਾਸਤੇ ਵੀ ਬਹੁਤ ਕੁਝ ਆਪਣਾ ਦਸਵੰਧ ਕੱਢ ਕੇ ਪੰਜਾਬ ਦੇ ਲੋਕਾਂ ਦੀ ਵੀ ਬੜੀ ਇਹਨਾਂ ਨੇ ਬਾਂਹ ਫੜੀ ਹੈ ਹਰ ਪੱਖੋਂ। ਪਰ ਹੁਣ ਆਪਾਂ ਸ਼ੁਰੂਆਤ ਕਰ ਰਹੇ ਹਾਂ ਇਹਨਾਂ ਪਿੰਡਾਂ ਦੇ, ਇਹਨਾਂ ਘਰਾਂ ਦੇ, ਕਿਉਂਕਿ ਸਭ ਤੋਂ ਵੱਡੇ ਘਰ ਨੇ ਇਸ ਏਰੀਏ ਦੇ। ਸ਼ਾਇਦ ਤੁਸੀਂ ਇਹਨਾਂ ਘਰਾਂ ਦੀਆਂ ਤਸਵੀਰਾਂ ਦੇਖੀਆਂ ਹੋਣਗੀਆਂ। ਦੇਖੋ ਕਿੱਡਾ ਖੂਬਸੂਰਤ ਮਹਿਲ ਹੈ ਇਹ। ਆਪਾਂ ਸ਼ਾਇਦ ਤਸਵੀਰਾਂ 'ਚ ਦੇਖਿਆ ਹੋਵੇਗਾ ਜਾਂ ਫਿਲਮਾਂ ਦੇ ਵਿੱਚ ਕਿਤੇ ਨਾ ਕਿਤੇ ਦਰਸਾਏ ਗਏ ਹੋਣਗੇ ਇਹਨਾਂ ਦੇ ਸੀਨ, ਪਰ ਆਹ ਘਰ ਐਡਾ ਆਲੀਸ਼ਾਨ ਹੈ, ਦੇਖ ਕੇ ਭੁੱਖ ਹੀ ਲਹਿੰਦੀ ਹੈ। ਸਾਹਮਣੇ ਦੇਖੋ ਕਿੱਡਾ ਸੋਹਣਾ ਗੇਟ ਹੈ, ਕਿਵੇਂ ਅੰਦਰ ਐਂਟਰੀ ਜਦੋਂ ਅੰਦਰ ਜਾਣਾ ਆ ਉਹ ਕਿੰਨੇ ਸੋਹਣੇ ਗੇਟ ਬਣੇ ਹੋਏ ਆ, ਕਿੱਡੀ ਖੂਬਸੂਰਤੀ ਵਾਲਾ ਅਗਲਾ ਘਰ ਜਿਹੜਾ ਆਇਆ ਆਪਾਂ ਦੇਖ ਰਹੇ ਹਾਂ। ਇਹਦੀਆਂ ਤਸਵੀਰਾਂ ਦੇਖੋ। ਹੁਣ ਸਮਾਂ ਤਾਂ ਰਾਤ ਦਾ ਹੋ ਗਿਆ, ਕਰੀਬ ਅੱਠ ਸਾਢੇ ਅੱਠ ਹੋ ਗਏ ਨੇ ਗਰਮੀਆਂ ਦੇ। ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ ਗੱਲ ਕਰੀਏ ਤੇ ਸਾਢੇ ਕੁ ਅੱਠ ਵਜੇ ਬਹੁਤ ਹਨੇਰਾ ਹੋ ਜਾਂਦਾ, ਪਰ ਇੱਥੇ ਕਰੀਬ ਤੇ ਕਰੀਬ ਸਾਢੇ ਕੁ ਨੌ ਦਸ ਵਜੇ ਤੱਕ ਇਸ ਤਰੀਕੇ ਦਾ ਹੀ ਮਾਹੌਲ ਜਿਹਾ ਰਹਿੰਦਾ, ਚਾਨਣ ਜਿਹਾ ਰਹਿੰਦਾ। ਕਿੱਡੀ ਖੂਬਸੂਰਤੀ ਹੈ। ਤੇ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਫਾਈ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਸਫਾਈ ਇੰਨੀ ਵੀ ਕੁਝ ਵੀ ਤੁਸੀਂ ਦੇਖੋ ਤੁਹਾਨੂੰ ਕਾਗਜ਼ ਖਿਲਰਿਆ ਨਹੀਂ ਨਜ਼ਰ ਆਏਗਾ। ਤੇ ਸਭ ਤੋਂ ਵੱਡੀ ਗੱਲ ਇੱਕ ਹੋਰ, ਹਰ ਇੱਕ ਘਰ ਦੇ ਬਾਹਰਲੇ ਪਾਸੇ ਤੁਹਾਨੂੰ ਦਰਖਤ ਜ਼ਰੂਰ ਨਜ਼ਰ ਆਉਣਗੇ, ਜਿਹਦੇ ਪਾਸੇ ਅਸੀਂ ਜੇ ਗੱਲ ਕਰੀਏ ਤੇ ਦਰਖਤਾਂ ਵਾਲੇ ਪੱਖੋਂ ਅਸੀਂ ਪੰਜਾਬ ਦੇ ਵਿੱਚ ਬਹੁਤ ਪਿੱਛੇ ਹਾਂ। ਸਫਾਈ ਵਾਲੇ ਜੇ ਆਪਾਂ ਮੁੱਦੇ ਦੀ ਗੱਲਬਾਤ ਕਰੀਏ ਤੇ ਉਸ ਪੱਖੋਂ ਵੀ ਇਹਦੇ ਤੇ ਉਹਦੇ ਮੁਤਾਬਕ ਗੱਲਬਾਤ ਕਰੀਏ ਤੇ ਅਸੀਂ ਪਿੱਛੇ ਹਾਂ, ਕਿਉਂਕਿ ਇੱਥੇ ਸਫਾਈ ਆ ਇਸ ਤਰੀਕੇ ਦੇ ਨਾਲ ਜੇ ਸਾਰੀ ਆਪੋ ਆਪਣੀ ਆਪਾਂ ਜ਼ਿੰਮੇਵਾਰੀ ਸਮਝਾਂਗੇ ਤੇ ਕਿੱਡੀ ਵਧੀਆ ਖੁਸ਼ਹਾਲਤ ਆਏਗੀ। ਕਿੱਡਾ ਸੋਹਣਾ ਘਰ, ਕਿੱਡੀ ਸੋਹਣੀ ਇਹ ਕੋਠੀ ਹੈ, ਕਿਉਂਕਿ ਅਸੀਂ ਕੋਠੀ ਪੰਜਾਬ ਦੇ ਵਿੱਚ ਲਫ਼ਜ਼ ਵਰਤਦੇ ਹਾਂ, ਜਿਹੜਾ ਵੱਡਾ ਮਹੱਲ ਇਸ ਤਰੀਕੇ ਦਾ ਬਣਿਆ ਹੁੰਦਾ। ਕਿੱਡੀ ਖੂਬਸੂਰਤੀ ਹੈ, ਦੇਖੋ ਕਿੱਡਾ ਸੋਹਣਾ ਗੇਟ ਲੱਗਿਆ ਹੋਇਆ। ਇਹ ਇੱਦਾਂ ਦੀਆਂ ਖੂਬਸੂਰਤੀਆਂ ਕਿਤੇ ਕਿਤੇ ਦੇਖਣ ਵਾਸਤੇ ਮਿਲਦੀਆਂ ਆ। ਕੁਦਰਤੀ ਇਸ ਪਾਸੇ ਆਏ ਆ ਅਤੇ ਦਿਲ ਕੀਤਾ ਵੀ ਤੁਹਾਨੂੰ ਵੀ ਇਹ ਤਸਵੀਰਾਂ ਅਸੀਂ ਦਿਖਾ ਦਈਏ, ਪਰ ਇਹ ਚੇਤੇ ਰੱਖਿਆ ਜੇ, ਮਨ ਦੇ ਵਿੱਚ ਸੋਚਦੇ ਹੋਵੋ ਕਿ ਸਾਡੇ ਵੀ ਰਿਸ਼ਤੇਦਾਰ ਸਾਡੇ ਵੀ ਪਿੰਡ ਦੇ ਵਿੱਚੋਂ ਗਏ ਹੋਏ ਨੇ, ਹੋ ਸਕਦਾ ਵੀ ਤੁਹਾਡੇ ਪਿੰਡ ਦੇ ਵੀ ਕੁਝ ਇਹ ਸੱਜਣ ਮਿੱਤਰ ਹੋਣ ਜਿਨ੍ਹਾਂ ਦੇ ਆਹ ਮਹੱਲ ਨੇ, ਜਿਨ੍ਹਾਂ ਦੀਆਂ ਆਹ ਕੋਠੀਆਂ ਨੇ। ਹੋ ਸਕਦਾ ਕੁਝ ਪੰਜਾਬ ਦੇ ਲੀਡਰਾਂ ਦੀਆਂ ਵੀ ਕੋਠੀਆਂ ਹੋਣ, ਹੋ ਸਕਦਾ ਵੀ ਕੁਝ ਹੋਰ ਕਮਿਊਨਿਟੀ ਦੇ ਲੋਕ ਜਿਹੜੇ ਆ ਉਹਨਾਂ ਦੇ ਵੀ ਇਹ ਘਰ ਹੋਣ। ਮੁਬਾਰਕ ਹੈ ਜਿਨ੍ਹਾਂ ਜਿਨ੍ਹਾਂ ਦੇ ਘਰ ਨੇ, ਪਰ ਜ਼ਿੰਦਗੀ ਐਸ਼ ਦੀ, ਜ਼ਿੰਦਗੀ ਵਧੀਆ ਜਿਉਣ ਵਾਲੇ ਇਹ ਲੋਕ ਨੇ। ਇਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹਾਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸ਼ਾਮ ਦੀਆਂ, ਰਾਤ ਦੀਆਂ ਇਹ ਤਸਵੀਰਾਂ ਨੇ। ਸੋ ਘਰਾਂ ਦੀ ਖੂਬਸੂਰਤੀ ਦੀ ਆਪਾਂ ਗੱਲਬਾਤ ਕਰ ਰਹੇ ਹਾਂ। ਆਪਾਂ ਇਹ ਘਰ ਦੇਖ ਕੇ ਅੰਦਾਜ਼ਾ ਜਿਹਾ ਲਾ ਸਕਦੇ ਹਾਂ, ਸੁਪਨੇ ਜਿਹਾ ਵੇਖ ਸਕਦੇ ਹਾਂ ਵੀ ਕਿੱਡੇ ਕੁ ਅਮੀਰ ਲੋਕ ਹੋਣਗੇ ਵਿਦੇਸ਼ਾਂ ਦੇ ਵਿੱਚ। ਦੇਖੋ ਗੱਡੀਆਂ ਬਾਹਰਲੇ ਪਾਸੇ ਖੜ੍ਹੀਆਂ ਹੋਈਆਂ, ਜੋ ਸਮਾਨ ਹੈ ਬਾਹਰਲੇ ਪਾਸੇ ਪਿਆ। ਠੀਕ ਹੈ, ਕੁਝ ਚੰਗੀਆਂ ਕੰਟਰੀਆਂ ਦੇ ਵਿੱਚ ਕੁਝ ਅਜਿਹੇ ਲੋਕ ਵੀ ਆ ਜਾਂਦੇ ਆ ਜਿਨ੍ਹਾਂ ਦੀ ਸੋਚ ਕੁਝ ਇੱਦਾਂ ਦੀ ਛੋਟੀ ਨੀਵੀਂ ਹੋ ਜਾਂਦੀ ਹੈ, ਪਰ ਚੰਗੀ ਸੋਚ ਰੱਖ ਕੇ ਚੱਲਣਾ, ਆਪਣੇ ਦਿਮਾਗ ਦੇ ਵਿਕਾਸ ਨੂੰ ਲੈ ਕੇ ਚੱਲਣਾ, ਆਪਣੇ ਕਾਰਜਾਂ ਦੇ ਵਿਕਾਸ ਨੂੰ ਲੈ ਕੇ ਚੱਲਣਾ, ਜਦੋਂ ਬੰਦਾ ਤੁਰਦਾ ਰਹਿੰਦਾ ਤੁਰਦਾ ਰਹਿੰਦਾ ਅਤੇ ਕਿਤੇ ਨਾ ਕਿਤੇ ਚੰਗੀ ਪ੍ਰਾਪਤੀ, ਚੰਗੀ ਜਗ੍ਹਾ 'ਤੇ ਫਿਰ ਉਹ ਇਨਸਾਨ, ਉਹ ਲੋਕ ਪਹੁੰਚ ਜਾਂਦੇ ਆ। ਜਿਸ ਤਰੀਕੇ ਦੇ ਨਾਲ ਇਹ ਸਾਡੇ ਵੀਰ ਜਿਨ੍ਹਾਂ 'ਤੇ ਬਖਸ਼ਿਸ਼ਾਂ ਗੁਰੂ ਨੇ ਕੀਤੀਆਂ, ਇਹ ਸੁੰਦਰ ਜਿਨ੍ਹਾਂ ਨੂੰ ਘਰ ਦਿੱਤੇ ਹੋਏ ਨੇ, ਅੱਜ ਰੂਹ ਖੁਸ਼ ਹੋ ਗਈ ਯਾਰ। ਆਹ ਵੇਖੋ ਤੁਸੀਂ ਕਿੱਡਾ ਸੋਹਣਾ ਮਹੱਲਾ, ਦਿਲ ਹੀ ਖੁਸ਼ ਹੋ ਗਿਆ। ਅਸੀਂ ਚਾਰ ਹਾਂ ਵੀਰ ਹਾਂ, ਮੇਰੇ ਨਾਲ ਵੀ ਨੇ ਵੀਰ, ਵੀਰ ਦਲਜੀਤ ਸਿੰਘ ਹੀ ਆ, ਵੀਰ ਰਣਜੀਤ ਸਿੰਘ ਆ, ਵੀਰ ਜੋਗਿੰਦਰ ਸਿੰਘ ਆ, ਮੈਂ ਆ, ਸੁਖਵੰਤ ਸਿੰਘ ਆ। ਸੋ ਖੂਬਸੂਰਤੀ ਘਰਾਂ ਦੀ ਅੱਜ ਦੇਖ ਕੇ ਮੈਂ ਤਾਂ ਦੰਗ ਹੀ ਰਹਿ ਗਿਆ। ਐਡੇ ਐਡੇ ਵੱਡੇ ਘਰ ਯਾਰ, ਐਡੇ ਐਡੇ ਮਹੱਲ ਤਗੜੇ, ਬਾਹਰ ਗੱਡੀਆਂ ਖੜ੍ਹੀਆਂ ਨੇ, ਬਾਹਰ ਸਫਾਈ ਕਿੰਨੀ ਹੈ, ਬਾਹਰ ਦਰਖਤ ਕਿੰਨੇ ਨੇ, ਬਾਰਿਸ਼ਾਂ ਹੁੰਦੀਆਂ ਇੱਥੇ, ਸਾਰਾ ਕੁਛ। ਸੋ ਇਸ ਵੀਡੀਓ ਨੂੰ ਸ਼ੇਅਰ ਕਰਿਆ ਜੇ ਅਤੇ ਧੰਨਵਾਦ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਸਹਿਯੋਗ ਦਿੱਤਾ। ਤੁਸੀਂ ਘਰ ਸਾਰੇ ਦੇਖ ਲਏ ਨੇ। ਅਖੀਰ 'ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਬੜੇ ਸੋਹਣੇ ਘਰ ਜਿਹੜੇ ਆਪਾਂ ਸਾਰੇ ਮਹੱਲ ਦੇਖੇ ਨੇ। ਇੱਕ ਇਹਨਾਂ ਦੀ ਖਾਸੀਅਤ ਹੈ ਸਾਰੇ ਸੱਜਣਾਂ ਦੀ ਜਿਨ੍ਹਾਂ 'ਤੇ ਇਹ ਬਖਸ਼ਿਸ਼ਾਂ ਹੋਈਆਂ ਨੇ, ਸਾਰੇ ਮਿਹਨਤੀ ਨੇ, ਸਾਰੇ ਕਿਰਤ ਕਰਨ ਵਾਲੇ ਨੇ। ਜਿਨ੍ਹਾਂ ਨੇ ਮਿਹਨਤਾਂ ਜ਼ਿੰਦਗੀ ਅੰਦਰ ਕੀਤੀਆਂ ਨਾ, ਜਿਨ੍ਹਾਂ ਨੇ ਦਿਨ ਨਹੀਂ ਦੇਖਿਆ, ਜਿਨ੍ਹਾਂ ਨੇ ਰਾਤ ਨਹੀਂ ਦੇਖੀ, ਉਹਨਾਂ ਦਿਨ ਰਾਤ ਮਿਹਨਤ ਕੀਤੀ ਹੈ, ਉਹਨਾਂ ਕਿਰਤ ਕੀਤੀ ਹੈ, ਕੋਈ ਦੋ ਨੰਬਰ ਦਾ ਧੰਦਾ ਨਹੀਂ ਕੀਤਾ ਅਤੇ ਮਿਹਨਤ ਨੂੰ ਮਾਲਕ ਨੇ ਫਲ ਲਾਇਆ। ਜਿਨ੍ਹਾਂ ਦੀਆਂ ਨੀਤਾਂ ਸੱਚੀਆਂ ਸੀ, ਜਿਨ੍ਹਾਂ ਦੀ ਨੀਤ ਸੱਚੀ ਅਤੇ ਉਹਨਾਂ ਨੂੰ ਮੁਰਾਦ ਵੀ ਮਾਲਕ ਨੇ ਸੱਚੀ ਲਾਈ ਹੈ। ਸੋ ਇਹ ਮੈਂ ਅਖੀਰ ਦੇ ਵਿੱਚ ਕਹਿਣਾ ਚਾਹੁੰਦਾ ਸੀ ਵੀ ਇਹ ਬਖਸ਼ਿਸ਼ਾਂ ਜਿਹੜੀਆਂ ਨੇ, ਇਹ ਮਾਲਕ ਨੇ ਨੇ ਇਹ ਪਰਮਾਤਮਾ ਨੇ ਇਹ ਸਾਰਿਆਂ ਨੂੰ ਦਾਤਾਂ ਦਿੱਤੀਆਂ ਨੇ, ਪਰ ਦਾਤਾਂ ਮਿਲੀਆਂ ਮਿਹਨਤ ਵਿੱਚੋਂ ਨੇ। ਜਿਹੜੀ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਕਿਹਾ ਸੀ ਕਿਰਤ ਕਰੋ, ਫਿਰ ਕਿਹਾ ਸੀ ਨਾਮ ਜਪੋ, ਫਿਰ ਕਿਹਾ ਸੀ ਵੰਡ ਕੇ ਛਕੋ। ਕਿਰਤ ਦੇ ਨਾਲ ਹੀ ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ ਹੈ। ਆਓ ਆਪਾਂ ਸਾਰੇ ਹੱਥੀਂ ਕਿਰਤ ਕਰੀਏ, ਕੋਸ਼ਿਸ਼ ਕਰੀਏ ਵੀ ਮਿਹਨਤ ਕਰੀਏ, ਆਪਣੇ ਬੱਚਿਆਂ ਨੂੰ ਵੀ ਦੱਸੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।